ਵਿਚਾਰਾਂ ਦੀ ਸਾਂਝ ਪਾਉਣਗੇ। ਨਸ਼ਿਆਂ ਦੇ ਖਿਲਾਫ ਉਹਨਾਂ ਦੇ ਜਿਹੜੇ ਵਿਚਾਰ ਨੇ ਤੇ ਉਹਨਾਂ ਦੇ ਕੰਮ ਕਰਨ ਦੀ ਸ਼ੈਲੀ ਹੈ ਤੇ ਜਿਹੜਾ ਉਹਨਾਂ ਦਾ ਜਜ਼ਬਾ ਹੈ, ਅਸੀਂ ਉਸ ਜਜ਼ਬੇ ਨੂੰ ਵੀ ਸਲਾਮ ਕਰਦੇ ਹਾਂ। ਗੁਰਪ੍ਰੀਤ ਸਿੰਘ ਤੂਰ ਜੀ।
ਅੱਜ ਦੇ ਸਮਾਗਮ ਦੇ ਮੁੱਖ ਮਹਿਮਾਨ ਸਰ ਗੁਰਮੀਤ ਸਿੰਘ ਖੁੱਡੀਆਂ, ਕੈਬਨਿਟ ਮੰਤਰੀ ਐਗਰੀਕਲਚਰ, ਕੈਬਨਿਟ ਮੰਤਰੀ ਅਮਨ ਅਰੋੜਾ ਜੀ, ਮੈਡਮ ਸੋਨੀਆ ਮਾਨ, ਸਰ ਮਹਿੰਦਰ ਸਿੰਘ ਸਿੱਧੂ, ਨਗਰ ਕੌਂਸਲ ਦੇ ਪ੍ਰਧਾਨ, ਸਾਡੇ ਕਈ ਪੁਲਿਸ ਅਫਸਰ ਆਏ, ਰੁਪਿੰਦਰ ਭਾਰਦਵਾਜ ਬੈਠੇ ਨੇ, ਵਿਰਕ ਸਾਹਿਬ ਬੈਠੇ ਆ, ਹਰਵਿੰਦਰ ਸਿੰਘ ਬੈਠੇ ਨੇ, ਸੁਖਵਿੰਦਰ ਜੀ ਬੈਠੇ ਨੇ, ਸਾਡੇ ਡੀਐਸਪੀ ਸਾਹਿਬ ਹਰਵਿੰਦਰ ਨੇ। ਮੈਂ ਬੇਨਤੀ ਕਰਾਂ, ਮੈਡਮ ਸੋਨੀਆ, ਮੈਂ ਸੋਚਦਾ ਸੀ ਜ਼ਿਆਦਾ ਬੋਲਣਗੇ, ਪਰ ਘੱਟ ਬੋਲ ਗਏ ਬਹੁਤ। ਮੈਂ ਉਹਨਾਂ ਦੇ ਹਿੱਸੇ ਦੇ ਵੀ 2 ਮਿੰਟ ਲੈਣੇ ਚਾਹੁੰਦਾ ਤੇ ਮੈਂ ਬੇਨਤੀ ਕਰਦਾ, ਪਲੀਜ਼ ਕੇਂਦਰਿਤ ਰਹੋ। ਮੈਂ ਮਤਲਬ 10 ਕੁ ਮਿੰਟ 'ਚ ਆਪਣੀ ਗੱਲ ਨਿਬੇੜਾਂਗਾ, 10-12 ਮਿੰਟ 'ਚ। ਪਹਿਲੀ ਬੇਨਤੀ ਮੈਂ ਕਰਨ ਲੱਗਿਆ, ਜਦੋਂ ਪ੍ਰੋਗਰਾਮ ਸ਼ੁਰੂ ਹੋਇਆ ਸੀ ਤੇ ਜਿਹੜਾ ਗੀਤ ਆਪਾਂ ਸੁਣਿਆ ਸੀ, ਉਹ ਤੋਂ ਪਹਿਲਾਂ ਥੋੜ੍ਹੀ ਜਿਹੀ ਟਿਊਨ ਸ਼ੁਰੂ ਹੋਈ ਸੀ। ਫਿਰ ਉਸ ਗੀਤ ਉਸਨੇ ਗਾਇਆ ਬੰਦੇ ਨੇ, ਫਿਰ ਉਹ ਬੱਚੀ ਨੇ ਗੀਤ ਗਾਇਆ। ਉਸ ਟਿਊਨ ਲਈ, ਉਸ ਗਾਇਕ ਲਈ, ਇਹ ਸਾਡੀ ਧੀ ਲਈ ਇੱਕ ਵਾਰੀ ਜ਼ੋਰ ਦੀ ਤਾੜੀਆਂ ਮਾਰੋ। ਮੈਂ ਗੱਲ ਸ਼ੁਰੂ ਕਰਦਾ ਸ਼ਹੀਦ ਊਧਮ ਸਿੰਘ ਹੁਣਾਂ ਨੂੰ ਸਲਾਮ ਕਰਕੇ, ਉਹਨਾਂ ਨੂੰ ਆਪਣਾ ਸਤਿਕਾਰ ਭੇਟ ਕਰਕੇ। ਜਦੋਂ ਮੈਨੂੰ ਦੱਸਿਆ ਸੀਗਾ ਭਾਸ਼ਾ ਵਿਭਾਗ ਦੇ ਡਾਇਰੈਕਟਰ ਜ਼ਫਰ ਸਾਹਿਬ ਨੇ ਵੀ ਉਹ ਤੁਹਾਨੂੰ ਇਨਾਮ ਦੇਣਾ ਚਾਹੁੰਦੇ ਸੀ, ਤੇ ਮੈਨੂੰ ਥੋੜ੍ਹਾ ਜਿਹਾ, ਖੁੱਡੀਆਂ ਸਾਹਿਬ, ਮੇਰੇ ਮੱਥੇ ਤੇ ਥੋੜ੍ਹਾ ਪਸੀਨਾ ਸਿਮ ਆਇਆ। ਮੈਂ ਕਿਹਾ ਵੀ ਕਾਹਦਾ ਇਨਾਮ ਦੇਣਾ ਚਾਹੁੰਦੇ? ਕਹਿੰਦੇ ਸਰ ਉਹ, ਫਿਰ ਉਹਨਾਂ ਨੇ ਦੱਸਿਆ ਵੀ ਉਹਨਾਂ ਆਪਣੇ ਪਿਤਾ ਜੀ ਦੇ ਸਰ ਹਰਦੇਵ ਸਿੰਘ ਹੁਣਾਂ ਧਾਲੀਵਾਲ ਸਾਹਿਬ ਦੇ ਨਾਮ ਤੇ ਕੀਤਾ ਤੇ ਪਹਿਲਾਂ ਡਾਕਟਰ ਮਨਮੋਹਨ ਸਿੰਘ ਨੂੰ ਮਿਲਿਆ। ਮੈਂ ਬਹੁਤ ਸੋਚ ਵਿਚਾਰ ਕੇ ਨਾਂਹ ਵੀ ਕਰ ਦਿੱਤੀ ਸੀ, ਲੇਕਿਨ ਇੱਕ ਬੰਦੇ ਨੇ ਜਿਹੜੇ ਮੈਨੂੰ ਲਾਸਟ ਬੋਲ ਗਿਆ, ਉਹ ਮੈਨੂੰ ਲੈ ਕੇ ਇੱਥੇ ਆਇਆ। ਉਹ ਕਹਿੰਦਾ, "ਸਰ, ਜੇ ਨਾ ਤੁਸੀਂ ਗਏ ਤੇ ਉਹਨਾਂ ਨੇ ਸਮਝਣਾ ਤੁਸੀਂ ਈਗੋਇਜ਼ਮ ਆ ਤੁਹਾਡੇ, ਤੁਸੀਂ ਤਾਂ ਨਹੀਂ ਜਾਣਾ ਚਾਹੁੰਦੇ।" ਉਹਨਾਂ ਦੇ ਸ਼ਬਦਾਂ ਕਰਕੇ ਆਇਆ, ਅਦਰਵਾਈਜ਼ ਮੇਰਾ ਦਿਲ ਕਰਦਾ ਸੀ ਅਸੀਂ ਇਸ ਯਤਨਾਂ ਨੂੰ ਮੈਂ ਇਹਦਾ ਹਿੱਸਾ ਬਣਾਂ, ਕਿਉਂਕਿ ਮੈਂ ਸਰ ਹਰਦੇਵ ਸਿੰਘ ਧਾਲੀ ਹੁਣਾਂ ਦਾ ਪਰਿਵਾਰਕ ਮੈਂਬਰ ਹੀ ਹਾਂ। ਅਰੋੜਾ ਸਾਹਿਬ ਸਰ ਜਾਣਦੇ ਨੇ, 98 ਤੋਂ 2002 ਮੈਂ ਇੱਥੇ ਨੌਕਰੀ ਕੀਤੀ ਤੇ ਬੜਾ ਪਿਆਰ ਦਿੱਤਾ ਇਹ ਸਾਰੇ ਪਿੰਡਾਂ ਨੇ, ਲਹਿਰਾ ਗਾਗਾ, ਸੁਨਾਮ, ਧੂਰੀ, ਉਦੋਂ ਮਲੇਰਕੋਟਲਾ ਜ਼ਿਲ੍ਹਾ ਨਹੀਂ ਸੀ। ਮੇਰੀ ਵਾਈਫ ਇੱਥੇ ਸਰਵਿਸ ਕਰਦੀ ਰਹੀ, ਐਗਰੀਕਲਚਰ ਯੂਨੀਵਰਸਿਟੀ ਦਾ ਸੈਂਟਰ ਸੀਗਾ। ਤੇ ਮੈਂ ਫੀਲ ਕਰਦਾ, ਮਹਿਸੂਸ ਕਰਦਾ ਵੀ 4 ਵਰ੍ਹੇ ਮੈਂ ਏਦਾਂ ਰਿਹਾ ਜਿੱਦਾਂ ਆਪਣੇ ਪਿੰਡ ਰਹਿੰਦਾ ਹੁੰਨਾ। ਸਾਰੇ ਪੁਲਿਸ ਅਫਸਰ ਬੈਠੇ ਆ, ਸਾਰੇ ਜਾਣਦੇ ਆ। ਸੋ ਮੈਂ ਕਿਹਾ ਮੈਂ ਆਵਾਂਗਾ, ਜ਼ਰੂਰ ਆਵਾਂਗਾ ਔਰ ਆਪਣੇ ਲੋਕਾਂ ਨਾਲ ਗੱਲਾਂ ਕਰਕੇ ਆਵਾਂਗਾ। ਗੱਲ ਮੈਂ ਸ਼ੁਰੂ ਕਰਦਾ ਇਸ ਇਨਾਮ ਤੋਂ। ਬੜਾ ਵਿਲੱਖਣ ਇਨਾਮ ਆ ਵੱਡੇ ਵਡੇਰਿਆਂ ਨੂੰ ਯਾਦ ਕਰਨ ਦਾ। ਜਿੱਦਾਂ ਤੁਸੀਂ ਕਿਹਾ, ਮੈਂ ਬਹੁਤ ਨੇੜੇ ਨੌਕਰੀ ਕੀਤੀ, ਸਟੇਟ ਸਕੱਤਰ ਕਹਿ ਕੇ ਗਏ ਆ।
ਮੈਂ ਦੇਖਦਾ ਸਾਰਾ ਕੁਝ ਸਰਕਾਰਾਂ ਨਹੀਂ ਬਦਲ ਸਕਦੀਆਂ। ਮੈਂ ਬਹੁਤ ਨੇੜਿਓਂ ਨੌਕਰੀ ਕੀਤੀ ਸਾਰੀਆਂ ਸਰਕਾਰਾਂ ਨਾਲ। ਇਸ ਸਰਕਾਰ ਨੇ ਵੀ ਮੈਨੂੰ ਬਹੁਤ ਮਾਣ ਦਿੱਤਾ। ਮੇਰੇ ਸਿਰਫ 2 ਮਹੀਨੇ ਰਹਿੰਦੇ ਸੀ, ਲੇਕਿਨ ਸੀਐਮ ਸਾਹਿਬ ਨੇ ਮੈਨੂੰ ਕਮਿਸ਼ਨਰ ਜਲੰਧਰ ਲਾਇਆ। ਮੈਂ ਫੋਨ ਕਰਕੇ ਬੇਨਤੀ ਕੀਤੀ, ਸਰ, ਮੇਰਾ ਟਾਈਮ ਬਹੁਤ ਥੋੜ੍ਹਾ ਰਹਿੰਦਾ ਤੇ ਮੈਂ ਡੀਆਈਜੀ ਐਡਮਿਨ ਲੱਗਿਆ, ਮੈਂ ਇੱਥੋਂ ਸੇਵਾ ਮੁਕਤ ਹੋ ਜਾਣਾ ਚਾਹੁੰਦਾ। ਉਹ ਕਹਿੰਦੇ, ਨਹੀਂ ਗੁਰਪ੍ਰੀਤ, ਮੈਂ ਸੋਚਿਆ ਹੋਇਆ ਸੀਗਾ ਲਾਉਣਾ। ਇਹ ਬਹੁਤ ਵੱਡੀ ਗੱਲ ਆ ਮੇਰੇ ਲਈ, ਮੇਰੇ ਖਿਆਲ ਸਭ ਤੋਂ ਵੱਡਾ ਇਨਾਮ ਆ ਮੇਰੀ ਸਰਵਿਸ ਦਾ, ਸੋ ਮੈਂ ਰਿਣੀ ਆ ਇਸ ਸਰਕਾਰ ਦਾ। ਹੁਣ ਗੱਲ ਕਰਦੇ ਹਾਂ ਆਪਾਂ ਅੱਜ ਦੇ ਫੰਕਸ਼ਨ ਦੇ। ਜਦੋਂ ਮੈਂ ਸਵੇਰੇ ਲੁਧਿਆਣਿਓਂ ਚੱਲਿਆ ਸੀ ਤੇ ਮੈਂ ਦੇਖਿਆ ਇਹ ਇਨਾਮ ਨੇ ਕਈ ਪਰਤਾਂ ਖੋਲ੍ਹੀਆਂ। ਜਿਹੜੀ ਸਭ ਤੋਂ ਵੱਡੀ ਪਰਤ ਖੋਲ੍ਹੀ ਆ, ਉਹ ਆ ਵੀ ਜਿਹੜਾ ਪੁਲਿਸ ਦਾ ਇਮੇਜ ਲੋਕਾਂ ਦੇ ਵਿੱਚ ਆ ਜਾਂ ਜਿਹੜੀ ਦੂਰੀ ਆ, ਇਹ ਇਨਾਮ ਉਸ ਦੂਰੀ ਨੂੰ ਘੱਟ ਕਰਨਗੇ, ਉਹਨੂੰ ਨੇੜੇ ਲੈ ਕੇ ਆਉਣਗੇ। ਜਿਹੜੇ ਬੰਦੇ ਪੁਲਿਸ ਬੈਠੇ ਆ, ਉਹਨਾਂ ਨੂੰ ਉਤਸ਼ਾਹਿਤ ਕਰਨ ਕਿ ਚੰਗੀਆਂ ਨੌਕਰੀਆਂ ਕਰਨੀ, ਨੌਕਰੀ ਕਰਨੀ ਚਾਹੀਦੀ ਆ, ਉਹਨਾਂ ਦੀ ਰਿਸਪੌਂਸਿਬਿਲਟੀ ਹੋਏਗੀ ਫਿਕਸ। ਜਦੋਂ ਮੈਂ ਤੁਰਿਆ ਤੇ ਮੈਂ ਆਪਣੇ ਸੱਜਣ ਨੂੰ ਕਿਹਾ, ਇੱਕ ਨੂੰ, ਜਿਹਦੀ ਮੈਂ ਸਲਾਹ ਮੰਗੀ ਸੀ, ਮੈਨੂੰ ਉਹ ਕਹਿੰਦਾ ਰਹਿਣ ਦਿੰਦੇ ਆ। ਤੇ ਮੈਂ ਉਹਨੂੰ ਕਿਹਾ ਵੀ ਮੇਰਾ ਦਿਲ ਕਰਦਾ ਮੈਂ ਉਹ ਧਾਲੀਵਾਲ ਪਰਿਵਾਰ ਨੂੰ, ਇਹਨਾਂ ਨੂੰ, ਸਾਹਿਬ ਗੁਰਿੰਦਰ ਜੀ ਥੋੜ੍ਹਾ ਨੂੰ ਬੇਨਤੀ ਕਰਕੇ ਆਵਾਂ ਵੀ ਸਿਵਲ ਸੇਵਾਵਾਂ ਵੀ ਇਹਦੇ ਨਾਲ ਜੋੜੋ, ਸਾਰੀਆਂ ਸਰਕਾਰੀ ਨੌਕਰੀਆਂ ਹੋਣੀਆਂ ਚਾਹੀਦੀਆਂ। ਮੇਰੀ ਪਤਨੀ ਨੇ ਦੂਰ ਬੈਠੀ ਨੇ ਮੇਰੀ ਆਵਾਜ਼ ਸੁਣ ਲਈ, ਉਹ ਕਹਿੰਦੀ ਬਿਲਕੁਲ ਨਹੀਂ ਕਹਿਣਾ, ਮਤਲਬ ਤੁਸੀਂ ਤਾਂ ਹਾਲੇ ਪਹੁੰਚੇ ਨਹੀਂ ਤੇ ਤੁਸੀਂ ਸਲਾਹਾਂ ਕਿੱਦਾਂ ਦੇ ਸਕਦੇ ਹੋ? ਉੱਥੇ ਬੈਠਿਆਂ ਬੈਠਿਆਂ ਮੈਂ ਆਪਣਾ ਫਿਰ ਮਨ ਬਦਲ ਲਿਆ। ਮੈਂ ਬੇਨਤੀ ਕਰਨਾ ਚਾਹੁੰਦਾ, ਜੇ ਵਿਚਾਰਾਧੀਨ ਹੋਵੇ ਤਾਂ ਇਹ ਪੁਲਿਸ ਚੋਂ ਕੱਢ ਕੇ ਸਿਵਲ ਸੇਵਾਵਾਂ ਤੱਕ ਜਾਣਾ ਚਾਹੀਦਾ। ਮੈਂ ਇੱਕ ਕਿਤਾਬ ਵੀ ਲਿਖੀ ਦਫ਼ਤਰ, ਤੇ ਉਹਦੇ 'ਚ ਵੀ ਬੜੀਆਂ ਮੈਂ ਇਹੋ ਜਿਹੀਆਂ ਗੱਲਾਂ ਕੀਤੀਆਂ। ਜੇ ਅਸੀਂ ਸਾਰੇ ਪੁਲਿਸ ਮੁਲਾਜ਼ਮਾਂ ਜਾਂ ਸਰਕਾਰੀ ਨੌਕਰੀ ਕਰਨ ਵਾਲਿਆਂ ਨੂੰ ਉਤਸ਼ਾਹਿਤ ਕਰਾਂਗੇ ਤੇ ਇਹਦਾ ਵੱਡਾ ਦਾਇਰਾ ਹੋਏਗਾ ਤੇ ਸਾਰਿਆਂ ਦੀ ਸਾਂਝ ਪੈਗੀ ਔਰ ਬੜਾ ਸੋਹਣਾ ਇਨਾਮ ਹੋਏਗਾ। ਇਹ ਛੋਟਾ ਜਿਹਾ ਫੰਕਸ਼ਨ ਮੈਂ ਸੋਚਦਾ ਇੱਕ ਬੜੇ ਵੱਡੇ ਕਦਮ ਲੈ ਗਿਆ, ਬੜਾ ਵੱਡਾ ਸਫ਼ਰ ਤੈਅ ਕਰ ਗਿਆ। ਮੈਨੂੰ ਇਸ ਗੱਲ ਦੀ ਖੁਸ਼ੀ ਹੈ। ਮੈਂ ਆਪਣੀ ਅਗਲੀ ਗੱਲ ਸ਼ੁਰੂ ਕਰਾਂ, ਕਿਰਪਾ ਕਰਕੇ ਧਾਰੀਵਾਲ ਪਰਿਵਾਰ ਨੂੰ, ਸਰਦਾਰ ਹਰਦੇਵ ਸਿੰਘ ਉਹਨਾਂ ਨੂੰ ਚੇਤੇ ਕਰਦੇ ਹਾਂ ਆਪਾਂ ਇੱਕ ਵਾਰੀ ਫਿਰ ਤਾੜੀਆਂ। ਦੋ ਵਿਸ਼ਿਆਂ ਤੇ ਮੇਰਾ, ਤਿੰਨ ਵਿਸ਼ਿਆਂ ਤੇ ਮੇਰਾ ਹੋਰ ਗੱਲ ਕਰਨ ਨੂੰ ਦਿਲ ਕਰਦਾ। ਮੰਤਰੀ ਜੀ ਬੈਠੇ ਆ, ਅਰੋੜਾ ਸਾਹਿਬ, ਉਸ ਕਮੇਟੀ ਦੇ ਮੈਂਬਰ ਵੀ ਨੇ, ਤੇ ਮੈਂ ਨਸ਼ਿਆਂ ਵਿਰੁੱਧ ਜਦੋਂ ਹਾਲਾਤ ਵੇਖੇ, ਉਦੋਂ ਮੈਂ ਇਸੇ ਜ਼ਿਲ੍ਹੇ 'ਚ ਤੈਨਾਤ ਸੀ, ਐਸਪੀਡੀ, 1998, 2002। 2006 'ਚ ਮੈਂ ਇੱਕ ਲੇਖ ਲਿਖਿਆ ਜਕਦਿਆਂ ਜਕਦਿਆਂ ਪੰਜਾਬੀ ਟ੍ਰਿਬਿਊਨ ਦੇ ਵਿੱਚ, ਤੇ ਛਪਾਇਆ ਨਹੀਂ। ਮੈਨੂੰ ਲੱਗਿਆ ਐਵੇਂ ਕੋਈ ਪ੍ਰੋਬਲਮ ਕ੍ਰੀਏਟ ਕਰ ਲਾਂਗਾ। ਫਿਰ ਮੈਥੋਂ ਰਿਹਾ ਨਾ ਗਿਆ, ਹੋਰ ਭੇਜਿਆ, ਉਹ ਵੀ ਮੈਂ ਨਹੀਂ ਛਪਾਇਆ 2008 'ਚ। ਫਿਰ ਮੈਂ ਥੋੜ੍ਹਾ ਥੋੜ੍ਹਾ ਲਿਖਣ ਲੱਗਿਆ ਤੇ 2010 ਪਹਿਲੀ ਕਿਤਾਬ ਛਾਪੀ ਸੰਭਲੋ ਪੰਜਾਬ, 2014 ਚ ਛਾਪੀ ਜੀਵੇ ਜਵਾਨੀ, 2018 ਛਾਪੀ ਫਿਰ ਅੱਲ੍ਹੜ ਉਮਰਾਂ ਤਲਕ ਸੁਨੇਹੇ। ਮੈਡਮ ਸੋਨੀਆ, ਆਡੀਅੰਸ ਨੂੰ ਇੱਕ ਵਾਰ ਕਿਤਾਬ ਇੱਥੇ ਬੈਠੇ ਬੈਠੇ ਦਿਖਾ ਦਿਓ। Thank you madam.
ਮੇਰੇ ਲੋਕੋ, ਜਿਹੜੀ ਮੈਂ ਤੁਹਾਨੂੰ ਬੇਨਤੀ ਕਰਕੇ ਅਗਲਾ ਸਟੈਪ ਤੇ ਜਾਣ ਲੱਗਿਆ। ਮੈਂ ਪਿਛਲੇ ਐਤਵਾਰ 9 ਤਰੀਕ ਨੂੰ, ਜਿੱਦਾਂ ਸਟੇਟ ਸਕੱਤਰ ਸਾਹਿਬ ਕਹਿ ਕੇ ਗਏ ਆ, ਅਜੀਤ ਦੇ ਵਿੱਚ ਇੱਕ ਮੇਰਾ ਲੇਖ ਛਪਿਆ ਸੀਗਾ, ਉਹ ਸੀਗਾ ਨਸ਼ਾ ਮੁਕਤ ਪੰਜਾਬ ਮੰਜ਼ਿਲ ਕਿੰਨੀ ਕੁ ਦੂਰ। ਜਦੋਂ ਤੁਸੀਂ ਏਦਾਂ ਲੇਖ ਲਿਖਦੇ ਹੋ ਤੇ ਬਹੁਤ ਸਾਰੀ ਸੂਚਨਾ ਤੁਹਾਡੇ ਕੋਲ ਆ ਜਾਂਦੀ ਹੈ, ਇੱਕ ਅਗਲਾ ਲੇਖ ਤਿਆਰ ਹੋ ਜਾਂਦਾ। ਇੱਕ ਮਾਂ ਨੇ ਜਿਹੜੀ ਮੈਨੂੰ ਗੱਲ ਕਹੀ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰਦਾ, ਕਾਬਲੇ ਤਾਰੀਫ। ਉਹ ਕਹਿੰਦੀ, ਸਰ, ਮੈਂ ਜ਼ੋਰ ਦਿੱਤਾ ਸੀ ਉਹ 'ਚ ਅਰੋੜਾ ਸਾਹਿਬ ਵੀ ਡੀ ਐਡਿਕਸ਼ਨ ਸੈਂਟਰਾਂ ਤੇ ਵੀ ਓਨਾ ਹੀ ਜ਼ੋਰ ਲਾਉਣਾ ਚਾਹੀਦਾ ਜਿੰਨਾ ਅਸੀਂ ਸਪਲਾਈ ਲਾਈਨ ਰੋਕਣ ਨੂੰ ਲਾਉਂਦੇ ਹਾਂ। ਤੇ ਉਹਨੇ ਕਿਹਾ, ਸਰ, ਬਿਲਕੁਲ ਠੀਕ ਆ ਵੀ ਇਲਾਜ ਹੁੰਦਾ ਨਹੀਂ ਹੈ। ਉਹ ਕਹਿੰਦੀ, ਮੇਰਾ ਬੱਚਾ ਲੱਗ ਗਿਆ ਸੀਗਾ ਤੇ ਮੈਂ 9-10 ਸੈਂਟਰਾਂ 'ਚ ਜਾ ਚੁੱਕੀ ਹਾਂ, ਜਿਨ੍ਹਾਂ 'ਚੋਂ ਤਿੰਨ ਸਰਕਾਰੀ ਸੀ, ਬਾਕੀ ਪ੍ਰਾਈਵੇਟ, ਵੀ ਮੇਰਾ ਬੱਚਾ ਛੱਡ ਨਹੀਂ ਸਕਿਆ ਹੁਣ ਤੱਕ। ਤੇ ਫਿਰ ਉਹਨੇ ਕਿਹਾ ਬਈ ਕਈ ਤਾਂ ਸੈਂਟਰ ਇਹ ਕਹਿ ਦਿੰਦੇ ਆ, ਬੀਬੀ ਆਪਣਾ ਬੱਚਾ ਮਾਰ ਲਏਂਗੀ, ਤੂੰ ਲੈ ਜਾ, ਜਿੰਨੀ ਬਾਹਰ ਜ਼ਿੰਦਗੀ ਆ ਓਨੀ ਕੱਟ ਲਏਗਾ। ਫਿਰ ਉਹ ਕਹਿੰਦੀ, ਸਰ, ਵੀ ਥੋੜ੍ਹਾ ਅੱਖਾਂ ਉਹਦੀਆਂ ਸਿਮ ਹੋਈਆਂ, ਬੋਲ ਭਾਰਾ ਹੋਇਆ। ਉਹ ਕਹਿੰਦੀ, ਸਰ, ਮੇਰਾ ਬੱਚਾ ਮੇਰੇ ਗਲ ਬਾਹਾਂ ਪਾ ਕੇ ਇੱਕ ਦਿਨ ਕਹਿੰਦਾ, ਮਾਂ, ਮੈਂ ਤੈਨੂੰ ਇੰਨਾ ਤੰਗ ਕਰਦਾ ਬਈ ਜੇ ਤੂੰ ਕਹੇ ਤਾਂ ਮੈਂ ਆਤਮ ਹੱਤਿਆ ਕਰ ਲਾਂ। ਉਹ ਕਹਿੰਦੀ ਵੀ ਆਤਮ ਹੱਤਿਆ ਨਾ ਕਰੀਂ, ਵੀ ਮੇਰੀ ਇੱਕ ਗੱਲ ਮੰਨ ਲਾ, ਜਿੰਨਾ ਤੂੰ ਨਸ਼ਾ ਕਰਦਾ ਮੈਂ ਤੈਨੂੰ ਘਰ ਲਿਆ ਕੇ ਦੇ ਦਿਆ ਕਰਾਂਗੀ, ਕਿਰਪਾ ਕਰਕੇ ਤੂੰ ਘਰ ਹੀ ਬੈਠਾ ਰਹਿ, ਬਾਹਰ ਨਾ ਜਾਈਂ, 500 ਤੋਂ ਵੱਧ ਮੈਂ ਖਰਚ ਨਹੀਂ ਕਰ ਸਕਦੀ। ਮੇਰੇ ਲੋਕੋ, ਸਾਡੇ ਦੋ ਮੰਤਰੀ ਸਾਹਿਬਾਨ ਬੈਠੇ ਆ, ਸਰਕਾਰ ਬੈਠੀ ਆ, ਮੈਂ ਸਰਕਾਰੀ ਮੁਲਾਜ਼ਮ ਹਾਂ, ਸੇਵਾ ਮੁਕਤ ਹੋਇਆ, ਪਰ ਇਹ ਪੰਜਾਬ ਦੀ ਅਸਲੀਅਤ ਆ ਬਈ। ਇਹਦੇ ਲਈ ਮੈਂ ਸੋਚਦਾ ਆਪਾਂ ਸਾਰੇ ਜ਼ਿੰਮੇਵਾਰ ਆਂ ਜੋ ਇਸ ਹਾਲ 'ਚ ਬੈਠੇ, ਇੱਕ ਅੱਧਾ ਬੰਦਾ ਨਹੀਂ ਹੈ। ਮਤਲਬ ਇਹ ਸਾਡਾ ਬਹੁਤ ਵੱਡਾ ਦੁਖਾਂਤ ਆ। ਮੈਂ ਫਿਰ ਬੇਨਤੀ ਕਰਦਾ, ਆਪਾਂ ਬੱਚਿਆਂ ਨੂੰ ਰੋਕ ਕਿੱਦਾਂ ਸਕਦੇ ਹਾਂ? ਮੈਂ ਜਿੱਥੇ ਵੀ ਨੌਕਰੀ ਕੀਤੀ, ਬੱਚਿਆਂ ਨੂੰ ਤਿੰਨ ਚਾਰ ਗੱਲਾਂ ਪੁੱਛਦਾ ਰਿਹਾ, ਤੁਹਾਨੂੰ ਵੇਲਾ ਕਿਹੜਾ ਚੰਗਾ ਲੱਗਦਾ? ਮੈਂ ਗੁਰਦਾਸਪੁਰ SSP ਸੀ ਤੇ ਟਾਂਡੇ SCPC ਦਾ ਕਾਲਜ ਆ, ਤੇ ਮੈਂ ਸਟੇਡੀਅਮ 'ਚ ਬੈਠਾ, ਮੈਂ ਟਾਹਲੀ ਨੂੰ ਏਦਾਂ ਹੱਥ ਲਾ ਕੇ ਕਿਹਾ, ਤੁਹਾਨੂੰ ਰੁੱਖ ਕਿਹੜਾ ਚੰਗਾ ਲੱਗਦਾ? ਮੈਂ ਦੱਸਿਆ ਮੇਰੇ ਨਾਨਕੇ ਲੁਧਿਆਣੇ ਜ਼ਿਲ੍ਹੇ 'ਚ ਆ ਸਰ। ਜਦੋਂ ਮੈਂ ਛੋਟਾ ਹੁੰਦਾ ਸੀ ਤੇ ਹਲਟੀ ਹੁੰਦੀ ਸੀ, ਬਹੁਤ ਵੱਡੀਆਂ ਟਾਹਲੀਆਂ, ਬਹੁਤ ਭਾਰੇ ਭਾਰੇ ਮੋਰ ਹੁੰਦੇ ਸੀ। ਮੈਂ ਕਿਹਾ, ਤੁਹਾਨੂੰ ਰੁੱਖ ਕਿਹੜਾ ਚੰਗਾ ਲੱਗਦਾ, ਪੰਛੀ ਕਿਹੜਾ ਚੰਗਾ ਲੱਗਦਾ? ਜਦੋਂ ਤੁਸੀਂ ਉਦਾਸ ਹੁੰਦੇ ਹੋ, ਕਿਹੜਾ ਗੀਤ ਸੁਣਦੇ ਹੋ, ਕਿਹਨੂੰ ਮਿਲਣਾ ਚਾਹੁੰਦੇ ਹੋ, ਕਿਹੜੀ ਕਿਤਾਬ ਪੜ੍ਹਦੇ ਹੋ, ਟੀਵੀ ਦਾ ਕਿਹੜਾ ਪ੍ਰੋਗਰਾਮ ਦੇਖਦੇ ਹੋ, ਤੁਸੀਂ ਕਿਹਨੂੰ ਮਿਲ ਕੇ ਬਹੁਤ ਖੁਸ਼ ਹੁੰਦੇ ਹੋ? ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਜਿਹੜੇ ਬੱਚੇ ਇਸ ਗੱਲਾਂ 'ਚ ਦਿਲਚਸਪੀ ਰੱਖਦੇ ਨੇ, ਉਹਨਾਂ ਦਾ ਜ਼ਿੰਦਗੀ 'ਚ ਦਿਲ ਲੱਗਿਆ, ਕਿਰਤ 'ਚ ਦਿਲ ਲੱਗਿਆ। ਸਾਡੇ ਮਾਪਿਆਂ ਨੇ ਸਾਨੂੰ ਕੰਮ ਬਹੁਤ ਕਰਾਇਆ, ਅਸੀਂ ਆਪਣੇ ਬੱਚਿਆਂ ਨੂੰ ਕਿਰਤ ਨਾਲ ਨਹੀਂ ਜੋੜ ਸਕੇ ਵੀ। ਮੈਂ ਕਹਿਣਾ ਹੁੰਦਾ, ਪੰਜਾਬ ਟੁੱਟਿਆ ਕਿੱਥੋਂ, ਪੰਜਾਬ ਵਿਗੜਿਆ ਕਿੱਥੋਂ? ਸਾਡੇ ਗੀਤ ਵੀ ਖੇਤਾਂ ਦੇ ਵਿੱਚੋਂ ਉਪਜੇ ਸੀਗੇ ਬਈ, ਤੇਰੀ ਕਣਕ ਦੀ ਰਾਖੀ ਮੁੰਡਿਆ ਵੇ ਹੁਣ ਮੈਂ ਨਾ ਬਹਿੰਦੇ। ਹੁਣ ਅਸੀਂ ਕਿਹੋ ਜਿਹੇ ਸੁਣਦੇ ਗੀਤ? ਉਹ ਤੁਰਿਆ ਆਉਂਦਾ ਮਾਹੀਆ ਨੀ ਮੈਂ ਗਲੀ ਵਿੱਚੋਂ ਮੋੜਿਆ, ਬਾਜਰੇ ਦਾ ਛਿੱਟਾ ਨੀ ਮੈਂ ਤਲੀ ਤੇ ਮਰੋੜਿਆ। ਮਤਲਬ ਇਹੋ ਜਿਹੇ ਗੀਤ ਸਾਡੇ ਖੇਤਾਂ 'ਚੋਂ ਉਪਜੇ ਜਿੱਥੇ ਅਸੀਂ ਕੰਮ ਕੀਤੇ। ਮੈਂ ਪਿਛਲੇ ਫਰਵਰੀ ਦੇ ਵਿੱਚ ਜਾ ਕੇ ਆਇਆ ਲਾਹੌਰ, ਪੰਜਾਬੀ ਕਾਨਫਰੰਸ ਸੀ, ਤੇ ਮੈਂ ਦੇਖਿਆ ਜਦੋਂ ਅਸੀਂ ਗੰਜੀ ਤੇ ਸੰਦ ਲਵਾਰਾਂ ਆਬਾਦ ਕੀਤੀਆਂ, ਸਾਡੇ ਵੱਡੇ ਵਡੇਰਿਆਂ ਨੇ ਕਿੰਨੇ ਕੰਮ ਕੀਤੇ। ਉਹ ਮੈਂ ਖੇਤ ਵਿੱਚ ਹੀ ਉਹ ਮਿੱਟੀ ਨਾਲ ਹੱਥ ਸਾਫ਼ ਕਰਕੇ ਉਦੋਂ ਹੀ ਉਹ ਭੋਜਨ ਛਕ ਲੈਂਦੇ ਸੀ।
ਮਤਲਬ ਅਸੀਂ ਕਿੱਥੋਂ ਕਿੱਥੇ ਮੁੜ ਗਏ ਔਰ ਕਿੱਡਾ ਨੁਕਸਾਨ ਕਰਾਇਆ। ਦੂਜੀ ਮੈਂ ਬੇਨਤੀ ਕਰਨਾ ਚਾਹੁੰਦਾ, ਕਿਰਪਾ ਕਰਕੇ ਸਾਰੇ ਯੋਗਦਾਨ ਪਾਓ, ਬੱਚਿਆਂ ਨੂੰ ਮੋਟੀਵੇਟ ਕਰੋ, ਬੱਚਿਆਂ ਲਈ ਚੰਗਾ ਪਿਆਰ ਕਰੋ। ਜਿਹੜਾ ਜੀਵਨ ਮੈਨੂੰ ਮਿਲਿਆ, ਸਾਡੇ ਬੱਚਿਆਂ ਨੂੰ ਨਹੀਂ ਮਿਲ ਰਿਹਾ ਵੀ ਬਹੁਤ ਸਪਸ਼ਟ ਜਿਹੀ ਗੱਲ ਆ। ਪੜ੍ਹਨ ਵਾਲੇ ਪਾਸੇ ਪਾਓ, ਆਪਣੇ ਖਰਚੇ ਘਟਾਈਓ। ਮੈਂ ਅਗਲੇ ਵਿਸ਼ੇ ਤੇ ਲੈ ਕੇ ਆਵਾਂਗਾ, ਲੇਕਿਨ ਮੈਂ ਇਹ ਬੇਨਤੀ ਕਰਨਾ ਚਾਹੁੰਦਾ, ਆਪਾਂ ਸਾਰੇ ਯੋਗਦਾਨ ਪਾਈਏ। ਗੌਰਮੈਂਟ ਬਹੁਤ ਸਿੰਸੀਅਰ ਹੈ, ਸਾਰੇ ਯਤਨ ਕਰਦੇ ਆ, ਜੇ ਤੁਸੀਂ ਨਾ ਯਤਨ ਪਾਇਆ ਤੇ ਨਹੀਂ ਕੰਟਰੋਲ ਹੋਏਗਾ। ਦੂਸਰੀ ਗੱਲ ਜਿਹੜੀ ਮੇਰੇ ਮਨ 'ਚ ਆ, ਉਹ ਪ੍ਰਵਾਸ ਦੀ ਆ। ਪਿਛਲੇ ਸਾਲ ਅਸੀਂ ਪ੍ਰਵਾਸ ਤੇ ਇੱਕ ਬੁੱਕ ਵੀ ਕੰਪਾਈਲ ਕਰਾਈ, ਪੰਜਾਬ ਤੇ ਪ੍ਰਵਾਸ। ਮੈਂ ਇੱਕੋ ਗੱਲ ਕਰਕੇ ਅਗਾਂਹ ਚੱਲ ਜਾਣਾ, ਅੱਜ ਦਾ ਵਿਸ਼ਾ ਨਹੀਂ ਹੈ। ਬਹੁਤ ਲੋਕ ਕਹਿੰਦੇ ਆ ਬਈ ਪ੍ਰਵਾਸ ਸਮੇਂ ਦੀ ਲੋੜ ਹੈ। ਜਿਹੜੇ ਇਕੋਨੋਮਿਸਟ ਆ, ਬਿਲਕੁਲ ਸਹੀ ਡੈਫੀਨੇਸ਼ਨ ਦਿੰਦੇ ਆ, ਜਿੱਥੇ ਜ਼ਿੰਦਗੀ ਜਿਉਣ ਦੀਆਂ ਸੰਭਾਵਨਾਵਾਂ ਵਧੀਆ, ਬੰਦਾ ਹੌਲੀ ਹੌਲੀ ਉੱਧਰ ਨੂੰ ਚੱਲ ਜਾਂਦਾ। ਪਰਿਭਾਸ਼ਾ ਇਹ ਬਿਲਕੁਲ ਠੀਕ ਹੈ, ਪਰ ਜਿਸ ਹਿਸਾਬ ਨਾਲ ਪੰਜਾਬ ਉੱਡ ਗਿਆ, ਇਹ ਬੜੀ ਦੁਖਦਾਇਕ ਗੱਲ ਆ ਬਈ, ਬੜੀ ਗੰਭੀਰ ਗੱਲ ਹੈ। ਮੈਂ ਰਾਏਕੋਟ ਦੇ ਨੇੜੇ ਮੇਰਾ ਪਿੰਡ ਆ ਤੇ ਮੈਂ ਦੇਖਦਾ ਰਾਏਕੋਟ ਬਾਈਪਾਸ, ਜਦੋਂ ਉੱਥੋਂ ਦਸਵੇਂ ਪਾਤਸ਼ਾਹ ਦਾ ਗੁਰਦੁਆਰਾ ਸਾਹਿਬ ਆ, ਉਹਦੇ ਕੋਲ ਦੀ ਲੰਘਦੇ ਆ, ਮਤਲਬ ਮੈਂ ਦੇਖਿਆ 2023 ਦੇ ਵਿੱਚ ਲਗਭਗ 100 ਆਈਲੈਟ ਸੈਂਟਰ ਸੀਗੇ ਜਿਹੜੇ ਕਿ ਬੱਚਿਆਂ ਨੂੰ ਬਾਹਰ ਭੇਜਦੇ ਆ। ਪੂਰੇ ਪੰਜਾਬ ਦੇ ਵਿੱਚ 2000 ਸੀਗੇ, 1.5 ਲੱਖ ਤੋਂ ਬਾਅਦ। ਜੇ ਪਿਛਲੇ 10 ਸਾਲਾਂ 'ਚ ਇੱਕ ਸੈਂਟਰ ਨੇ 10 ਬੰਦੇ ਵੀ ਭੇਜੇ ਬਾਹਰ, ਤੇ ਤੁਸੀਂ ਵੇਖੋ, ਮਤਲਬ 1.5 ਲੱਖ ਬੰਦਾ, ਬੱਚਾ ਅਸੀਂ ਹਰ ਸਾਲ ਬਾਹਰ ਭੇਜਦੇ ਹਾਂ। ਮੈਨੂੰ ਕਿਸੇ ਨੇ ਕਿਹਾ, ਇੱਕ ਪ੍ਰਾਈਵੇਟ ਸੈਂਟਰ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਤੇ 400 ਸਟੱਡੀ ਵੀਜ਼ੇ ਵੰਡੇ ਸੀਗੇ, 2022 ਦੀ ਗੱਲ ਹੈ। ਮੇਰੇ ਤੋਂ ਗੱਲ ਲੰਬੀ ਨਾ ਚਲੇ ਜਾਵੇ, ਮੈਂ ਬਾਹਰ ਜਾਣ ਨੂੰ ਰੋਕਦਾ ਨਹੀਂ, ਮਾਈਗ੍ਰੇਸ਼ਨ ਨੂੰ ਰੋਕਦਾ ਨਹੀਂ, ਪੜ੍ਹ ਕੇ ਜਾਈਏ। ਮੈਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਸਟੂਡੈਂਟ ਰਿਹਾ। ਸਾਡੇ ਟੀਚਰ ਬਾਹਰ ਗਏ PhD ਕਰਨ ਤੇ ਬਹੁਤ ਕਾਬਲੇ ਤਾਰੀਫ ਉਹ ਖੋਜ ਕੇਂਦਰ ਉਹਨਾਂ ਨੇ ਖੋਲ੍ਹੇ, ਡਾਕਟਰ ਗੁਰਦੇਵ ਸਿੰਘ ਗਿੱਲ, ਡਾਕਟਰ ਗੁਰਦੇਵ ਸਿੰਘ ਖੁਸ਼, ਡਾਕਟਰ ਖੇਮ ਸਿੰਘ ਗਿੱਲ, ਬਹੁਤ ਚੰਗੇ ਬਰੀਡਰ ਬਣੇ, ਨਾਮ ਕਮਾਇਆ। ਡਾਕਟਰ ਪਾਲ ਸਿੰਘ ਸਿੱਧੂ ਵਰਲਡ ਬੈਂਕ ਦੇ ਬਣ ਕੇ ਮੈਂਬਰ, ਉਹ ਘੱਟੋ ਘੱਟ ਵੀ 20 ਕੰਟਰੀਜ਼ ਦੇ ਵਿੱਚ ਘੁੰਮੇ। ਮੈਂ ਬੇਨਤੀ ਕਰਦਾ, ਜਾਈਏ, ਆਪਣੇ ਬੱਚਿਆਂ ਨੂੰ ਮੋਟੀਵੇਟ ਕਰੀਏ, ਉਚੇਰੀ ਸਿੱਖਿਆ ਲੈ ਕੇ ਜਾਈਏ। ਮੇਰਾ ਆਖਰੀ ਬੇਨਤੀ, ਜਿੱਦਾਂ ਇਹ ਅਸੀਂ ਕਿਤਾਬ ਕੀਤੀ ਸੀ 2023 ਚ, ਅਸੀਂ ਕਿਤਾਬ ਕੰਪਾਈਲ ਕਰਾਈ ਸੀ ਪੰਜਾਬੀਆਂ ਦੇ ਅਦਾਅ ਤੇ ਫਜ਼ੂਲ ਖਰਚੇ। ਮੇਰੇ ਲੋਕੋ, ਇਹ ਵੀ ਇੱਕ ਬਹੁਤ ਵੱਡੀ ਗੱਲ ਆ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਮਤਲਬ ਅਸੀਂ ਬਹੁਤ ਜ਼ਿਆਦਾ ਖਰਚੇ ਕਰਦੇ ਹਾਂ ਬਈ, ਮਤਲਬ ਅਥਾਹ, ਇਹ ਕੋਈ ਡੈਫੀਨੇਸ਼ਨ 'ਚ ਨਹੀਂ ਆ ਸਕਦੇ। ਅਸੀਂ ਇਹਦੇ 'ਚ ਪੰਜ ਚੈਪਟਰ ਲਿਖੇ, ਮੈਂ 10 ਕਿਤਾਬਾਂ ਲੈ ਕੇ ਆਇਆ। ਫੰਕਸ਼ਨ ਤੋਂ ਬਾਅਦ ਜੇ ਕੋਈ ਪੰਚਾਇਤ ਮੈਂਬਰ, ਕੋਈ ਸਭਾ ਦਾ ਮੈਂਬਰ, ਜਿਹੜੇ ਬੱਚਿਆਂ ਦੀ ਸਭਾ ਹੁੰਦੀ ਹੈ, ਕੋਈ ਸਪੋਰਟਸ ਦਾ ਮੈਂਬਰ ਆਇਆ ਤੇ ਮੇਰੇ ਤੋਂ ਕਿਤਾਬ ਲੈ ਕੇ ਜਾਇਓ। ਮੈਂ ਤੁਹਾਡੇ ਲਈ ਬਾਕੀ ਕਿਤਾਬਾਂ ਦੋ ਦੋ ਲੈ ਕੇ ਆਇਆ, ਲੇਕਿਨ ਇਹ 10 ਕਿਤਾਬਾਂ ਲੈ ਕੇ ਆਇਆ।
ਕਈ ਕਾਰਨ ਹੁੰਦੇ ਆ ਜਿਹੜੇ ਪਰਦੇ ਪਿੱਛੇ ਧਰਾਤਲ ਸਿੱਟਦੇ ਬਈ। ਮਾਈਗ੍ਰੇਸ਼ਨ ਲਈ ਜਿਹੜੀ ਮਾਸ ਮਾਈਗ੍ਰੇਸ਼ਨ ਹੋ ਗਈ, ਜਿਹੜੀ ਬਹੁਤ ਵੱਡਾ ਨੁਕਸਾਨ ਕਰ ਗਈ, ਤੇ ਜਿਹੜੇ ਨਸ਼ੇ ਸਾਡਾ ਬਹੁਤ ਵੱਡਾ ਨੁਕਸਾਨ ਕਰ ਗਿਆ, ਜਿੱਦਾਂ ਮਾਂ ਦੀ ਮੈਂ ਕਹਾਣੀ ਸੁਣਾਈ ਆ, ਉਹਦੇ ਪਰਦੇ ਪਿੱਛੇ ਇੱਕ ਬਹੁਤ ਵੱਡਾ ਕਾਰਨ ਆ ਮੇਰੇ ਲੋਕੋ, ਬਹੁਤ ਵੱਡਾ। ਇਹ ਦਿਸਦਾ ਨਹੀਂ ਹੈ ਲੇਕਿਨ ਹੈਗਾ। ਜਦੋਂ ਬੰਦੇ ਨੂੰ ਵਿਆਹ ਕਰਨਾ ਪੈਂਦਾ, ਉਹ ਖਰਚੇ ਕਰਦਾ। ਕੋਈ ਬੰਦਾ ਇਹੋ ਜਿਹੇ ਪੂਰਨੇ ਨਹੀਂ ਪਾਉਂਦਾ ਜਿਹੜੇ ਇਸ ਪਾਸੇ ਨੂੰ ਤੋਰਨ। ਮੈਂ 2017 ਚ ਮੋਗੇ ਪੋਸਟਡ ਸੀ ਤੇ ਜਿਹੜਾ ਐਕਸਿਸ ਸਾਡਾ ਸ਼ੁਰੂ ਹੁੰਦਾ ਮੁੱਦਕੀ ਤੋਂ ਲੈ ਕੇ ਬਾਘਾ ਪੁਰਾਣਾ, ਨਿਹਾਲ ਸਿੰਘ ਵਾਲਾ, ਫਿਰ ਧੂਰੀ ਤੋਂ ਲੈ ਕੇ ਟੱਚ ਕਰਦਾ ਇਸ ਪਾਸੇ ਨੂੰ, ਨਾਭੇ ਨੂੰ ਹੇਠਲੇ ਸਾਈਡ ਤੇ। ਮੈਂ ਦੇਖਿਆ ਇੱਥੇ ਪਿੰਡਾਂ ਦੀਆਂ ਪੰਚਾਇਤਾਂ ਨੇ ਉਹ ਪਾਏ ਸੀਗੇ ਮਤੇ ਵਗੈਰਾ, ਤੇ ਇੱਕ ਪਿੰਡ ਪੈਂਦਾ, ਮੈਂ ਉਹਦਾ ਪਿੰਡ ਦਾ ਨਾਮ ਭੁੱਲ ਗਿਆ, ਬਿਟਵੀਨ ਮੁੱਦਕੀ ਤੇ ਉਹਦੇ ਹੈਗਾ ਬਾਘੇ ਪੁਰਾਣੇ ਦੇ, ਭਲੂਰੀਆ ਸ਼ਾਇਦ। ਮੈਂ ਉਹ ਬੰਦੇ ਮੈਨੂੰ ਜਾਣਦੇ ਸੀ, ਮੈਂ ਪੁੱਛਿਆ ਵੀ ਉਹ ਆਪਾਂ ਕਮੇਟੀ ਪਾਈ ਸੀ ਤੁਸੀਂ ਬਈ ਖਰਚੇ ਵਿਆਹ ਬਹੁਤ ਹੌਲੇ ਘੱਟ ਖਰਚਿਆਂ ਦੇ ਕਰਨੇ ਆ। ਕਹਿੰਦੇ ਸਰ 2 ਸਾਲ ਚੱਲਿਆ, ਫਿਰ ਟੁੱਟ ਗਿਆ। ਮੈਂ ਕਿਹਾ ਕਿੱਦਾਂ ਟੁੱਟ ਗਿਆ? ਕਹਿੰਦੇ ਸਰ ਅਸੀਂ ਉਹ 'ਚ ਮਤਾ ਪਾਇਆ ਸੀ ਵੀ ਜਿਹੜਾ ਬੰਦਾ ਇੰਨੇ ਖਰਚੇ ਕਰੂਗਾ ਉਹਨੂੰ ਲੱਖ ਰੁਪਇਆ ਜੁਰਮਾਨਾ। ਸਾਡੇ ਦੋ ਤਿੰਨ ਬਾਹਰੋਂ ਆਏ ਸੀ ਬੰਦੇ ਵਿਦੇਸ਼ ਚੋਂ, ਉਹਨਾਂ ਨੇ ਜੁਰਮਾਨਾ ਭਰਿਆ ਤੇ ਵਿਆਹ ਕਰ ਲਿਆ। ਮੇਰੇ ਲੋਕੋ, ਇਹ ਸੋਚਣ ਵਾਲੀ ਗੱਲ ਆ, ਬਹੁਤ ਸੋਚਣ ਵਾਲੀ ਗੱਲ। ਮੈਂ ਲਾਲਚ ਕਰਨ ਲੱਗਿਆ, ਲਾਸਟ ਗੱਲ। ਮੈਂ ਫਰੀਦਕੋਟ, ਫਿਰੋਜ਼ਪੁਰ ਪੋਸਟਡ ਸੀ 2014 ਚ, ਤੇ ਗੁਰੂ ਹਰਸਹਾਏ ਤੋਂ ਚੱਲਦਿਆਂ ਮੈਂ ਸ਼ਾਮ ਨੂੰ ਜਦੋਂ ਮਮਦੋਟ ਕੋਲੇ ਲੰਘਣ ਲੱਗਿਆ ਤੇ ਮੈਨੂੰ ਪਾਕਿਸਤਾਨ ਵਾਲੇ ਪਾਸੇ ਬੱਦਲ ਜਿਹਾ ਦਿਸਿਆ। ਜਦੋਂ ਇਹੋ ਜਿਹਾ ਦ੍ਰਿਸ਼ ਦਿਸਦਾ ਤੇ ਮੈਂ ਉੱਤਰ ਜਾਣਾ। ਤੇ ਮੈਂ ਥੋੜ੍ਹੀ ਸੈਰ ਕਰਨ ਲੱਗਿਆ, ਦੋ ਚਾਰ ਬੰਦੇ ਮੋਟਰਸਾਈਕਲ ਤੇ ਲੰਘੇ, ਮੈਂ ਬੁਲਾ ਲਏ, ਗੱਲਾਂ ਕਰਨ ਲੱਗਿਆ। ਇੱਕ ਬੰਦਾ ਕਹਿੰਦਾ, ਸਰ ਇੱਥੇ ਕਿਉਂ ਗੱਲਾਂ ਕਰਦੇ ਹੋ, ਥੋੜ੍ਹਾ ਜਿਹਾ ਟਾਈਮ ਦਿਓ, ਮੈਂ ਪਿੰਡ ਜਾ ਕੇ ਗੁਰਦੁਆਰਾ ਸਾਹਿਬ 'ਚ ਅਨਾਉਂਸ ਕਰਾਉਣਾ ਤੇ ਥੋੜ੍ਹੇ ਬੰਦੇ ਹੋਰ ਆ ਜਾਣਗੇ, ਉੱਥੇ ਗੱਲਾਂ ਕਰਾਂਗੇ। ਮੈਨੂੰ ਚੰਗਾ ਲੱਗਿਆ, ਮੈਂ ਕਿਹਾ ਬਿਲਕੁਲ ਸਹੀ ਹੈ। ਜਦੋਂ ਮੈਂ ਉਹਨਾਂ ਨਾਲ ਗੱਲਾਂ ਕਰਨ ਲੱਗਿਆ ਤੇ ਮੈਂ 5-7 ਮਿੰਟ ਬੋਲਿਆ, ਤਾਂ ਪੰਜ ਚਾਰ ਬੰਦੇ ਆਪਣੇ ਬੈਠੇ ਆ, ਛੋਟਾ ਥੜਾ ਸੀ ਤੇ ਕੋਈ ਬੰਦਾ ਉੱਥੋਂ ਬੋਲਦਾ ਬੋਲਦਾ ਲੰਘ ਗਿਆ ਤੇ ਉਹ ਬੰਦੇ ਪੰਜੇ ਚਾਰੇ ਹੱਸ ਪਏ। ਤੇ ਮੈਂ ਉਹਨਾਂ ਸਾਰਿਆਂ ਨੂੰ ਕਿਹਾ, ਬੇਲੀਓ, ਜਿਹੜੀਆਂ ਮੈਂ ਪਹਿਲਾਂ ਗੱਲਾਂ ਕੀਤੀਆਂ ਉਹ ਵੀ ਮਾਈਨਸ, ਸੁਣਨ ਦੀ ਲੋੜ ਨਹੀਂ, ਨਾ ਸਮਝਣ ਦੀ, ਤੇ ਮੈਂ ਅਗਲੀਆਂ ਵੀ ਬੋਲਣੀਆਂ ਨਹੀਂ ਹੈ, ਜੇ ਤੁਸੀਂ ਇੱਕੋ ਹੀ ਮੰਨ ਲਓ। ਕਹਿੰਦੇ, ਸਰ ਕਿਹੜੀ? ਮੈਂ ਕਿਹਾ, ਜਿਹੜੀ ਉਹ ਤੁਸੀਂ ਸ਼ਰਾਬੀ ਤੇ ਹੱਸ ਪਏ, ਉਹ ਬਹੁਤ ਵੱਡਾ ਨੁਕਸਾਨ ਹੋ ਗਿਆ। ਅਸੀਂ ਸ਼ਰਾਬ ਨੂੰ ਗਲੋਰੀਫਾਈ ਕੀਤਾ। ਮੇਰੇ ਲੋਕੋ, ਮੈਂ ਵੀ ਬੇਨਤੀ ਕਰਨਾ ਚਾਹੁੰਦਾ, ਮੈਂ ਫਿਲਮਾਂ ਦੇਖਦਾ, ਹਿਊਮਰਸ ਲਾਈਫ ਚੰਗੀ ਆ, ਹੱਸਣਾ ਖੇਡਣਾ ਚਾਹੀਦਾ, ਬਹੁਤ ਜ਼ਰੂਰੀ ਹੈ, ਪਰ ਅਮਲੀਆਂ ਤੇ ਸ਼ਰਾਬੀਆਂ ਤੇ ਨਸ਼ਿਆਂ ਤੇ ਹੱਸ ਹੱਸ ਕੇ ਪੰਜਾਬ ਨੇ ਇੰਨਾ ਨੁਕਸਾਨ ਕਰਾਇਆ, ਆਪਾਂ ਸੋਚ ਵੀ ਨਹੀਂ ਸਕਦੇ ਬਈ। ਕਿਰਪਾ ਕਰਕੇ ਇਹ ਵੀ ਮੇਰੀ ਬੇਨਤੀ ਕਬੂਲ ਕਰਿਓ। ਮੇਰਾ ਹੋਰ ਵੀ ਗੱਲਾਂ ਕਰਨ ਨੂੰ ਦਿਲ ਕਰਦਾ, ਜੋ ਮੈਂ ਸੋਚ ਕੇ ਆਇਆ ਸੀ 50% ਹੀ ਬੋਲਿਆ। ਸਾਡੇ ਦੋ ਸੀਨੀਅਰ ਮੰਤਰੀ ਸਾਡੇ ਵਿਚਕਾਰ ਨੇ, ਥੋੜ੍ਹਾ ਜਿਹਾ ਸਮਾਂ ਮੈਂ ਜ਼ਿਆਦਾ ਲੈ ਗਿਆ।
ਇੱਕ ਵਾਰੀ ਫਿਰ ਮੈਨੂੰ ਧਾਲੀਵਾਲ ਪਰਿਵਾਰ ਚੋਂ ਮੈਨੂੰ ਬੜਾ ਮਾਣ ਮਿਲਿਆ। ਮੈਂ ਇਹਨਾਂ ਦਾ ਬੜਾ ਸ਼ੁਕਰਗੁਜ਼ਾਰ ਹਾਂ। ਇਹੋ ਜਿਹੀਆਂ ਪਿਰਤਾਂ ਸਾਨੂੰ ਹੋਰ ਵੀ ਪਾਉਣੀਆਂ ਚਾਹੀਦੀਆਂ। ਮੈਂ ਇਸ ਸਮਾਗਮ ਨੂੰ ਉਸ ਗੰਨੇ ਦੀ ਪੋਰੀ ਵਾਂਗ ਮੰਨਦਾ। ਛੋਟਾ ਹੁੰਦਾ ਮੇਰੇ ਬਾਪ ਮੈਨੂੰ ਦੇ ਦਿੰਦੇ ਸੀ ਗੰਨੇ ਦੀਆਂ ਪੋਰੀਆਂ ਸਾਨੂੰ ਬੱਚਿਆਂ ਨੂੰ ਵੀ ਬੀਜੋ, ਵਿੱਚ ਰੱਖੋ ਜੀ, ਤੇ ਅੱਖ ਹੁੰਦੀ ਸੀ। ਤੇ ਮੈਂ ਸੋਚਦਾ ਇਸ ਇਨਾਮ ਦੀ ਹੋਂਦ ਉਸ ਗੰਨੇ ਦੀਆਂ ਪੋਰੀਆਂ ਵਰਗੀ ਹੈ, ਜਿਹੜੀ ਹੋਰ ਵੀ ਉੱਗਣੀ ਚਾਹੀਦੀ ਹੈ ਔਰ ਉੱਗੇਗੀ ਵੀ। ਇੰਨੀਆਂ ਗੱਲਾਂ ਨਾਲ ਮੈਂ ਤੁਹਾਡੀ
ਸਾਹਿਬ ਨੇ ਬੜੇ ਡਿਟੇਲ ਦੇ ਵਿੱਚ ਪੰਜਾਬ ਦੇ ਹਾਲਾਤਾਂ ਬਾਰੇ, ਸਿਹਤ ਬਾਰੇ, ਨਸ਼ਿਆਂ ਬਾਰੇ ਤੇ ਖਾਸ ਕਰਕੇ ਬਹੁਤ ਵੱਡੀ ਸਮੱਸਿਆ ਪ੍ਰਵਾਸ ਬਾਰੇ, ਜਿਹਨੂੰ ਬ੍ਰੇਨ ਡਰੇਨ ਹੈ ਪੰਜਾਬ ਦਾ, ਜਿਹੜਾ ਪੰਜਾਬ ਦੀ ਇੱਕ ਯੋਗਤਾ ਬਾਹਰ ਜਾ ਰਹੀ ਹੈ, ਉਹਦੇ ਬਾਰੇ ਗੱਲ ਕੀਤੀ ਹੈ। ਸੋ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਆਪਣੇ ਪਰਿਵਾਰ ਦੇ ਵਿੱਚੋਂ, ਆਪਣੀ ਬਲੱਡ ਲਾਈਨ ਦੇ ਵਿੱਚੋਂ ਮਿਲਦੀਆਂ ਨੇ। ਧਾਲੀਵਾਲ ਸਾਹਿਬ ਦੇ ਪਰਿਵਾਰ ਦੇ ਵਿੱਚ ਗਿਆਨੀ ਸ਼ੇਰ ਸਿੰਘ ਜੀ ਪੁਰਾਣੇ ਸਮਿਆਂ ਦੇ ਵਿੱਚ ਬਹੁਤ ਵਧੀਆ ਲਿਖਦੇ ਵੀ ਸੀ ਤੇ ਸਿੱਖੀ ਦੇ ਪ੍ਰਚਾਰਕ ਵੀ ਸੀ ਤੇ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਅਹਿਮ ਸਥਾਨ ਰੱਖਦੇ ਸੀ। ਸੋ ਉਹ ਚੀਜ਼ ਪਰਿਵਾਰ ਦਰ ਪਰਿਵਾਰ ਅੱਗੇ ਚੱਲਦੀ ਰਹਿੰਦੀ ਹੈ। ਤੁਹਾਡੇ ਜਿਹੜੇ ਅਸੂਲ ਨੇ, ਤੁਹਾਡੀ ਸੋਚ ਹੈ, ਉਹ ਸਾਡੇ ਜਿੱਥੇ ਸਮਾਜ ਦੇ ਵਿੱਚੋਂ, ਆਲੇ ਦੁਆਲੇ ਚੋਂ ਤੇ ਨਾਲ ਨਾਲ ਸਾਡੇ ਪਰਿਵਾਰ ਦੇ ਵੱਡਿਆਂ ਵਿੱਚੋਂ ਵੀ ਆਉਂਦੀ ਹੈ। ਤੇ ਸਾਰੀ ਉਮਰ ਧਾਲੀਵਾਲ ਸਾਹਿਬ ਬੜਾ ਬੈਲੈਂਸ ਕਰਕੇ ਨੌਕਰੀ ਦਾ ਤੇ ਆਪਣੇ ਰਿਸ਼ਤਿਆਂ ਦਾ, ਟੌਹੜਾ ਸਾਹਿਬ ਨਾਲ ਉਹਨਾਂ ਦੇ ਬੜੇ ਨਜ਼ਦੀਕੀ ਰਿਸ਼ਤੇ ਸੀ, ਢੀਂਡਸਾ ਸਾਹਿਬ ਦੇ ਨਾਲ ਨਾਲ ਪੜ੍ਹਨ ਕਰਕੇ। ਪਰ ਜਿਹੜੇ ਜਿੱਥੇ ਨੌਕਰੀ ਦੇ ਅਸੂਲ ਆ ਜਾਂਦੇ ਸੀ, ਤਾਂ ਉਹ ਆਪਣੇ ਫਰਜ਼ਾਂ ਨੂੰ ਤੇ ਸੱਚ ਨੂੰ ਹਮੇਸ਼ਾ ਪਹਿਲ ਦਿੰਦੇ ਸੀ। ਤੇ ਇਸੇ ਕਰਕੇ ਕਿ ਕਈ ਵਾਰ ਅਸੀਂ ਲਿਹਾਜ਼ ਦੇ ਵਿੱਚ ਕਈ ਵਾਰ ਇਹੋ ਜਿਹੇ ਕੰਮ ਕਰ ਜਾਂਦੇ ਹਾਂ, ਤੇ ਪਰ ਜਿਹੜੇ ਅਸੂਲ ਨੇ ਉਹ ਤੁਹਾਨੂੰ ਇੱਕ ਦੋ ਵਾਰੀ ਤਾਂ ਔਖੇ ਕਰਦੇ ਨੇ, ਪਰ ਬਾਅਦ ਦੇ ਵਿੱਚ ਤੁਹਾਡੀ ਇਮੇਜ ਇਹੋ ਜਿਹੀ ਬਣ ਜਾਂਦੀ ਹੈ ਕਿ ਦੂਸਰੇ ਤੁਹਾਨੂੰ ਤੰਗ ਕਰਨੋਂ ਹੀ ਹਟ ਜਾਂਦੇ ਨੇ। ਤੋਂ ਇਸ ਚੀਜ਼ ਦੇ ਨਾਲ ਸਾਰੀ ਜ਼ਿੰਦਗੀ ਉਹਨਾਂ ਨੇ ਆਪਣੇ ਅਸੂਲਾਂ ਦੇ ਨਾਲ ਕੱਟੀ ਹੈ ਤੇ ਇਸ ਪਰਿਵਾਰ ਦੇ ਨਾਲ ਬਹੁਤ ਨਜ਼ਦੀਕੀ ਰਹੀ ਹੈ ਖੁੱਡੀਆਂ ਸਾਹਿਬ ਦੀ। ਤਾਂ ਮੈਂ ਗੁਜ਼ਾਰਿਸ਼ ਕਰਾਂ।